ਆਏ ਹੋਏ ਹਾਂ ਸਤਲੁਜ ਦਰਿਆ ਤੇ। ਪਿਛਲੇ ਦੋ ਤਿੰਨ ਦਿਨ ਤੋਂ ਬਹੁਤ ਸਾਰਾ ਰੌਲਾ ਪੈ ਰਿਹਾ, ਕਹਿੰਦੇ ਵੀ ਸਤਲੁਜ ਦਰਿਆ 'ਚ ਬਹੁਤ ਜ਼ਿਆਦਾ ਪਾਣੀ ਆ ਗਿਆ ਤੇ ਹੜ੍ਹ ਦਾ ਬਹੁਤ ਸਾਰਾ ਖਤਰਾ ਬਣਿਆ ਹੋਇਆ। ਇਸ ਲਈ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ। ਡਰਾਈਵਰ ਸਾਹਿਬ ਦੇਖ ਕੇ ਮੋਟਰਸਾਈਕਲ ਤੇ ਸੀਗੇ ਸੱਜਣ ਪਿਆਰਿਓ, ਆ ਸਤਲੁਜ ਬੰਨ੍ਹ ਤੋਂ ਥੱਲੇ ਆ ਗਏ ਆਪਾਂ, ਆ ਦਰਿਆ ਦੇ ਵਿੱਚ ਆ ਗਏ ਆ। ਠੀਕ ਹੈ, ਦੋ ਤਿੰਨ ਦਿਨ ਤੋਂ ਬਹੁਤ ਸਾਰਾ ਇੱਥੇ ਰੋਕ ਲਾ ਮੋਟਰਸਾਈਕਲ। ਦੋ ਤਿੰਨ ਦਿਨ ਤੋਂ ਬਹੁਤ ਸਾਰਾ ਰੌਲਾ ਬਣਿਆ ਹੋਇਆ ਸਤਲੁਜ ਦਰਿਆ ਦੇ ਉੱਪਰ, ਕਹਿੰਦੇ ਪਾਣੀ ਬਹੁਤ ਜ਼ਿਆਦਾ ਆ ਗਿਆ, ਕਿਸੇ ਟਾਈਮ ਹੀ ਹੜ੍ਹ ਆ ਸਕਦੇ ਨੇ। ਪਰ ਸੱਜਣ ਪਿਆਰਿਓ, ਆਪਾਂ ਸਤਲੁਜ ਦਰਿਆ ਦੇ ਵਿੱਚ ਖੜੇ ਹੋਏ ਆ। ਆ ਜਿਹੜਾ ਨਾਲ ਨੂੰ ਦਿਖਾ ਕੇ ਹਟੇ ਆ, ਜਿੱਥੋਂ ਅਸੀਂ ਥੱਲੇ ਮੋਟਰਸਾਈਕਲ ਤਾਰਿਆ, ਆ ਜਿਹੜਾ ਬੰਨ੍ਹ ਹੈ, ਆ ਬੰਨ੍ਹ ਨੇ ਪਰੇ ਨੂੰ ਸਾਰਾ, ਠੀਕ ਹੈ। ਆਹ ਉਹ ਵਿੱਚ ਭਾਰਤਮਾਲਾ ਰੋਡ ਦਾ ਪੁਲ ਬਣਦਾ ਪਿਆ ਵਿੱਚ ਦਰਿਆ ਦੇ, ਆ ਦੇਖ ਸਕਦੇ ਤੁਸੀਂ ਸੱਜਣੋ। ਪਾਣੀ ਜ਼ਰੂਰ ਆਇਆ ਸੀਗਾ ਇੱਕ ਦਿਨ ਤੇ ਇੱਥੇ ਬੰਨ੍ਹ ਦੇ ਨਾਲ ਵੀ ਲੱਗਿਆ ਸੀਗਾ ਆ ਕੇ, ਇੱਥੇ ਸਤਲੁਜ ਦਰਿਆ ਦੇ ਮਤਲਬ ਇੱਥੇ ਬੰਨ੍ਹ ਨਾਲ ਲੱਗ ਗਿਆ ਸੀ ਇੱਕ ਦਿਨ, ਰਾਤ ਜ਼ਰੂਰ ਪਾਣੀ ਆਇਆ ਸੀ। ਬਾਕੀ ਹੁਣ ਬਿਲਕੁਲ ਵੀ ਇੱਥੇ ਪਾਣੀ ਹੈ ਨਹੀਂ ਗਾ ਬਿਲਕੁਲ। ਆਵੇ ਫਸਲਾਂ ਜਿਹੜੀਆਂ ਨੇ ਸਾਫ਼ ਖੜੀਆਂ ਹੋਈਆਂ ਨੇ ਤੇ ਉਧਰ ਪਾਣੀ ਜ਼ਰੂਰ ਚੱਲਦਾ ਪਿਆ, ਜਿਹੜਾ ਉਹ ਨਲੀ ਜੀ ਬਣੀ ਨਾ ਸਤਲੁਜ ਜਿਹੜੀ ਇੱਕ, ਜਿੱਥੇ ਪਾਣੀ ਪਹਿਲੋਂ ਦਰਿਆ ਦੇ ਵਿੱਚ ਮੰਨ ਲਓ ਚੱਲਦਾ ਹੁੰਦਾ ਆਮ, ਉੱਥੇ ਪਾਣੀ ਦੇਖ ਸਕਦੇ ਜੇ ਜ਼ਰੂਰ ਚੱਲਦਾ ਪਿਆ। ਆਹ ਵੇਖ ਲਓ ਇੱਧਰ ਸਾਰੇ ਦਰਿਆ, ਉਹ ਜ਼ਰੂਰ ਚੱਲਦਾ ਪਿਆ। ਬਾਕੀ ਜਿਹੜਾ ਕਹਿੰਦੇ ਨਾ ਦਰਿਆ ਤੇ ਬਹੁਤ ਜ਼ਿਆਦਾ ਪਾਣੀ ਆ ਗਿਆ, ਉਹ ਬਿਲਕੁਲ ਅਫਵਾਹ ਫੈਲਾਈ ਜਾ ਜਾ ਰਹੀ ਹੈ, ਕੋਈ ਐਵੇਂ ਖਤਰੇ ਵਾਲੀ ਗੱਲ ਨਹੀਂ ਹੈਗੀ। ਇੱਥੇ ਬਿਲਕੁਲ ਦਰਿਆ ਜਿਹੜਾ ਨੋਰਮਲ ਚੱਲਦਾ ਪਿਆ, ਥੱਲੇ ਜ਼ਿਆਦਾ ਪਾਣੀ ਸਤਲੁਜ ਦਰਿਆ ਦੇ ਵਿੱਚ ਹੈ ਨਹੀਂ ਗਾ। ਆਹ ਦੇਖ ਲਓ, ਸਾਡੇ ਮੋਗੇ ਏਰੀਏ ਦੇ ਵਿੱਚ ਅਸੀਂ ਆਪਣੇ ਧਰਮ ਸ਼ਹਿਰ ਦੇ ਧਰਮਕੋਟ ਤੋਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਹੈ। ਦੇਖ ਲਓ ਇੱਥੇ ਸੱਜਣ ਪਿਆਰਿਓ, ਆਹ ਪੱਠਿਆਂ ਦੇ ਆਪਾਂ ਨੂੰ ਲੈਵਲ ਦਿਸਦਾ ਪਿਆ ਨਾ, ਲਿਬੜੇ ਲਿਬੜੇ ਹੋਏ ਨੇ। ਇੰਨਾ ਪਾਣੀ ਇੱਕ ਦਿਨ ਆਇਆ ਸੀਗਾ, ਇੰਨੇ ਲੈਵਲ ਤੱਕ ਪਾਣੀ ਆਇਆ ਸੀਗਾ ਇੱਕ ਵਾਰੀ ਜ਼ਰੂਰ ਇੰਨਾ ਪਾਣੀ ਹੋ ਗਿਆ ਸੀ। ਬਾਕੀ ਉਸ ਤੋਂ ਨਾਲ ਦੀ ਨਾਲ ਜਲਦੀ ਜਿਹੜਾ ਪਾਣੀ ਇਹ ਲਹਿ ਗਏ ਤੇ ਆ ਜਿਹੜੀਆਂ ਫਸਲਾਂ ਦੇ ਸਾਰੇ ਝੋਨੇ ਝੋਨੇ ਜਿਹੜੇ ਨੰਗੇ ਹੋ ਗਏ ਨੇ, ਸਾਰਾ ਪਾਣੀ ਜਿਹੜਾ ਇਹ ਸਾਰਾ ਉੱਧਰ ਉੱਧਰ ਜਾ ਚੁੱਕਾ ਦਰਿਆ ਦੇ ਵਿੱਚ, ਠੀਕ ਹੈ। ਐਵੇਂ ਜਿਹੜੀ ਅਫਵਾਹ ਬਿਨਾਂ ਗੱਲੋਂ ਅਫਵਾਹ ਫੈਲਾਈ ਜਾ ਰਹੀ, ਉਹਨਾਂ ਤੇ ਕੋਈ ਯਕੀਨ ਨਾ ਕਰੋ, ਠੀਕ ਹੈ। ਆ ਬੰਨ ਵੱਡਾ ਬੰਨ ਆ ਦਰਿਆ ਦਾ ਸਤਲੁਜ ਦਾ, ਜਦੋਂ ਬਿਲਕੁਲ ਜ਼ਿਆਦਾ ਦਰਿਆ ਚੜ੍ਹਦਾ, ਪਾਣੀ ਮਗਰੋਂ ਛੱਡਿਆ ਜਾਂਦਾ, ਜ਼ਿਆਦਾ ਦਰਿਆ ਚੜ੍ਹਦਾ ਆ, ਸਾਰਾ ਦਰਿਆ ਭਰ ਕੇ ਜਿੰਨਾ ਵੀ ਹੈਗਾ ਤੇ ਫਿਰ ਇੱਥੇ ਬੰਨ ਦੇ ਨਾਲ ਲੱਗ ਜਾਂਦਾ ਆ ਕੇ, ਉਦੋਂ ਖਤਰਾ ਵਾਕਿਆ ਜ਼ਰੂਰ ਬਣ ਜਾਂਦਾ ਜਦੋਂ ਫੁੱਲ ਦਰਿਆ ਮੰਨ ਲਓ ਕੰਢਿਆਂ ਤੱਕ ਵਗਦਾ। ਤੇ ਅਜੇ ਇਹੋ ਜਿਹੀ ਕੋਈ ਗੱਲ ਨਹੀਂ, ਮਹਾਰਾਜ ਸੱਚੇ ਪਾਤਸ਼ਾਹ ਨਾ ਇਹੋ ਜਿਹਾ ਟਾਈਮ ਲਿਆਵੇ, ਤੇ ਅਜੇ ਕੋਈ ਇਹੋ ਜਿਹੀ ਗੱਲ ਨਹੀਂ। ਪਾਣੀ ਆਇਆ ਜ਼ਰੂਰ ਸੀ, ਆਵੇ ਜਿਵੇਂ ਆਵੇ ਪਾਣੀ ਆਉਣ ਨਾਲ ਨਾ ਆਵੇ ਮਿੱਟੀ ਆ ਆਹ ਚੀਜ਼ਾਂ ਉੱਤੇ ਸੱਟ ਕੇ ਝੋਨੇ ਦੇ ਗੰਦ ਪਈ ਹੈ।
ਆਇਆ ਜ਼ਰੂਰ ਸੀ ਇੱਕ ਦਿਨ ਲਈ, ਤੇ ਬਾਕੀ ਇਸ ਟਾਈਮ ਬਿਲਕੁਲ ਦਰਿਆ ਜਿਹੜਾ ਵਿਹਲਾ, ਕੋਈ ਖਤਰਾ ਨਹੀਂ, ਕੋਈ ਇਹੋ ਜਿਹੇ ਖਤਰੇ ਵਾਲੀ ਗੱਲ ਨਹੀਂ ਦਰਿਆ ਦੇ ਵਿੱਚ, ਨਾ ਕੋਈ ਪਾਣੀ ਦਾ ਲੈਵਲ ਜ਼ਿਆਦਾ, ਬਿਲਕੁਲ ਨੋਰਮਲ। ਉਹ ਜਿਹੜਾ ਥੱਲੇ ਛੋਟਾ ਜਿਹਾ ਪਾਣੀ ਚੱਲਦਾ, ਉੱਥੇ ਲੋਕੀ ਬਹੁਤ ਸਾਰੇ ਦੇਖਣ ਆ ਰਹੇ ਨੇ ਦਰਿਆ ਨੂੰ, ਉੱਥੇ ਹੀ ਪਾਣੀ ਚੱਲ ਰਿਹਾ। ਬਾਕੀ ਆ ਪਾਸੇ ਆਸੇ ਜਿਹੜੀਆਂ ਫਸਲਾਂ ਖੜੀਆਂ ਨੇ ਬਿਲਕੁਲ ਠੀਕ ਹੈ, ਕੋਈ ਪਾਣੀ ਨਹੀਂ ਫਸਲ ਦੇ ਵਿੱਚ ਹੈਗਾ। ਸਰਕਾਰ ਨੂੰ ਜ਼ਰੂਰ ਬੇਨਤੀ ਹੈ ਕਰਦੇ ਆ ਵੀ ਜਿਹੜਾ ਉਦੋਂ ਪਾਣੀ ਆਇਆ, ਉਹਦੇ ਨਾਲ ਪਾਣੀ ਆਉਣ ਨਾਲ ਮੰਨ ਲਓ ਜਿਹੜੀਆਂ ਨੀਵੀਆਂ ਥਾਵਾਂ ਤੇ ਝੋਨਾ ਸੀਗਾ ਜਾਂ ਕੋਈ ਹੋਰ ਫਸਲ ਸੀ, ਤੇ ਉੱਥੇ ਸੱਜਣ ਪਿਆਰਿਓ ਉਹ ਜਿਹੜੀਆਂ ਨੀਵੀਆਂ ਥਾਵਾਂ ਵਾਲੀ ਜਿਹੜੀ ਫਸਲ ਖੜੀ ਸੀ ਜਾਂ ਝੋਨਾ ਖੜਾ ਸੀ, ਉਹਨਾਂ ਦਾ ਜ਼ਰੂਰ ਨੁਕਸਾਨ ਹੋਇਆ, ਠੀਕ ਹੈ। ਉਹਨੂੰ ਸਰਕਾਰ ਨੂੰ ਜ਼ਰੂਰ ਚਾਹੀਦਾ ਉਹਨਾਂ ਦੀ ਬਾਂਹ ਫੜਨੀ ਚਾਹੀਦੀ, ਜਿਹੜੇ ਛੋਟੇ ਕਿਸਾਨ ਨੇ ਜਿਨ੍ਹਾਂ ਦਾ ਝੋਨਾ ਖਰਾਬ ਹੋ ਗਿਆ, ਫਸਲ ਖਰਾਬ ਹੋ ਗਈ, ਉਹਨਾਂ ਨੂੰ ਬਣਦਾ ਹੱਕ ਜ਼ਰੂਰ ਮਿਲਣਾ ਚਾਹੀਦਾ। ਬਾਕੀ ਆ ਮੇਰਾ ਵੀਰ ਸੁਨੀਲ, ਸੁਨੀਲ ਵੀਰ ਜੀ ਧੰਨਵਾਦ ਤੁਸੀਂ। ਹਾਂਜੀ ਬਾਈ ਜੀ, ਰਾਮ ਰਾਮ। ਜਿੰਨੇ ਵੀ ਮੇਰੇ ਭਰਾ ਜੁੜੇ ਜੀ ਆਪਣੇ ਨਾਲ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਤੇ ਇੱਥੋਂ ਵੀ ਜੁੜੇ ਜੀ, ਠੀਕ ਹੈ, ਤੇ ਜਿਉਂਦੇ ਵਸਦੇ ਰਹੋ। ਸਪੋਰਟ ਕਰਨ ਲਈ ਉਹ ਬਾਈ ਹੋਣੀ ਤੇ ਵੀਰ ਮੇਰੇ ਉਹ ਮੱਛੀਆਂ ਫੜੀ ਜਾਂਦੇ ਵਿੱਚੋਂ ਦਰਿਆ ਦੇ। ਚੱਲ ਜਾਓ ਗੇੜਾ ਕੱਢਿਓ, ਚੱਲ ਚੱਲ ਜਾ ਭੱਜ, ਮੈਂ ਦੋ ਮਿੰਟ ਗੱਲ ਕਰ ਲਾਂ ਤੇ ਠੀਕ ਹੈ। ਤੇ ਜਿੰਨੇ ਸੱਜਣ ਮਿੱਤਰ ਤੁਸੀਂ ਸਪੋਰਟ ਕਰਨ ਵਾਲੇ ਜੇ, ਤੁਹਾਡਾ ਧੰਨਵਾਦ, ਜਿਉਂਦੇ ਵਸਦੇ ਰਹੋ। ਆਹ ਵਿੱਚ ਬਣ ਰਿਹਾ ਆਪਣੇ ਸਤ ਭਾਰਤਮਾਲਾ, ਭਾਰਤਮਾਲਾ ਜਿਹੜਾ ਰੋਡ ਬਣਿਆ ਨਾ, ਉਹ ਉਹਦਾ ਪੁਲ ਬਣ ਰਿਹਾ ਵਿੱਚੋਂ, ਬਹੁਤ ਤਗੜੀ ਮਤਲਬ ਤਗੜਾ ਪੁਲ ਬਣ ਰਿਹਾ ਭਾਰਤਮਾਲਾ ਦਾ ਸਤਲੁਜ ਦਰਿਆ ਦੇ ਵਿੱਚ, ਠੀਕ ਹੈ। ਆ ਦੇਖ ਸਕਦੇ ਜੀ। ਬਾਕੀ ਮੈਂ ਇਸ ਲਈ ਲਾਈਵ ਕਰਕੇ ਤੁਹਾਨੂੰ ਵੀਡੀਓ ਪਾ ਕੇ ਤੁਹਾਨੂੰ ਦੱਸਣ ਲੱਗਾ ਸਾਂ ਵੀ ਬਹੁਤ ਜ਼ਿਆਦਾ ਅਫਵਾਹ ਜਿਹੜੀ ਲੋਕਾਂ ਵੱਲੋਂ ਫੈਲਾਈ ਜਾ ਰਹੀ ਹੈ ਵੀ ਬਹੁਤ ਜ਼ਿਆਦਾ ਪਾਣੀ ਆ ਗਿਆ, ਬਹੁਤ ਖਤਰਾ ਬਣਿਆ ਹੋਇਆ, ਕਿਸੇ ਟਾਈਮ ਐਂ ਹੋ ਜਾਊਗਾ, ਐਂ ਹੋ ਜਾਊਗਾ। ਐਵੇਂ ਦੀ ਕੋਈ ਗੱਲ ਨਹੀਂ, ਜਿਹੜੀਆਂ ਅਫਵਾਹਾਂ ਤੋਂ ਐਵੇਂ ਬਿਨਾਂ ਗੱਲੋਂ ਡਰੋ ਨਾ। ਜੇ ਕੋਈ ਆਉਣ ਵਾਲੇ ਟਾਈਮ 'ਚ ਅਪਡੇਟ ਹੋਈ, ਕਿਸੇ ਤਰ੍ਹਾਂ ਦਾ ਕੋਈ ਜ਼ਿਆਦਾ ਲੈਵਲ ਲੱਗਿਆ ਸਾਨੂੰ ਪਾਣੀ ਦਾ ਜਾਂ ਕੋਈ ਖਤਰਾ ਲੱਗਿਆ, ਮੈਂ ਵੀਡੀਓ ਪਾ ਕੇ ਲਾਈਵ ਕਰਕੇ ਤੁਹਾਨੂੰ ਸਾਰੇ ਭਰਾਵਾਂ ਨੂੰ, ਸਾਰੇ ਸੱਜਣਾ ਮਿੱਤਰਾਂ ਨੂੰ ਜ਼ਰੂਰ ਦੱਸ ਦੂੰਗਾ। ਬਾਕੀ ਇਸ ਟਾਈਮ ਬਿਲਕੁਲ ਵੀ ਪਾਣੀ ਦਾ ਖਤਰਾ ਹੈ ਨਹੀਂ ਗਾ, ਨਾ ਕੋਈ ਨੁਕਸ ਮੰਨ ਲਓ ਇੰਨਾ ਜ਼ਿਆਦਾ ਪਾਣੀ ਦਰਿਆ ਦੇ ਵਿੱਚ ਹੈਗਾ ਸਤਲੁਜ ਦੇ, ਠੀਕ ਹੈ। ਚਲੋ ਮੇਰੇ ਭਰਾ ਜਿਉਂਦੇ ਵਸਦੇ ਰਹੋ, ਮਿਲਦੇ ਹਾਂ ਆਪਾਂ ਨਵੀਂ ਵੀਡੀਓ ਨਾਲ। ਜਿੰਨੇ ਭਰਾ ਸਪੋਰਟ ਕਰਦੇ ਜੇ, ਧੰਨਵਾਦ ਸਾਰੇ ਭਰਾਵਾਂ ਦਾ। ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।